ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਬੱਚਾ ਆ ਗਿਆ ਮਗਰ ਕਰਮ ਵਾਲੀ ਦੇ ਵੱਛੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ ਹਾਂ ਵੀਰੇ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਆਪਣਾ ਨਾਮ ਵੀਰੇ ਬਲਜੀਤ ਸਿੰਘ ਆ, ਪਿੰਡ ਜਿਉਂਦ ਵੀਰੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਵੀਰੇ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹਨਾ, ਤੇ ਨੇੜੇ ਦੇ ਪਿੰਡ ਬਾਈ ਆਪਾਂ
ਨੇੜੇ ਦੇ ਪਿੰਡ ਵੀਰੇ ਆਪਾਂ ਨੂੰ 8 ਕਿਲੋਮੀਟਰ ਤਪਾ ਪੈ ਜਾਂਦਾ ਤੇ 12 ਕਿਲੋਮੀਟਰ ਰਾਮਪੁਰਾ ਪੈਂਦਾ।
ਨੂੰ। ਠੀਕ ਆ। ਜੇ ਇਧਰੋਂ ਪਿੰਡਾਂ ਦੀ ਗੱਲ ਕਰੀਏ ਤਾਂ ਆਪਾਂ ਨੂੰ
ਇਧਰੋਂ ਵੀਰੇ ਲਾਗੇ ਤੁਸੀਂ ਐਂ ਮੰਨ ਲਓ ਬਦਿਆਲਾ ਜੈਦ 2-2 ਕਿਲੋਮੀਟਰ ਤੇ ਆ, ਬੱਲੋ 5 ਕਿਲੋਮੀਟਰ
ਤੇ ਬੱਲੋ ਤੇ ਝੌ ਵੀ ਪਿੰਡ ਨੇੜੇ ਆ ਨਾ।
24 ਲਾਗੇ ਆ ਬਸ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
98799 ਵੀਰੇ, 61442।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆਪਾਂ ਕਰਮ ਵਾਲੀ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜਾ ਸੂਆ ਸੂਈ ਆ, ਸੂਈ ਨੂੰ ਬਸ ਐ ਮੰਨ ਲਓ ਤੁਸੀਂ 2 ਘੰਟੇ ਹੀ ਹੋਇਆ।
ਦੂਜਾ 2 ਘੰਟੇ ਹੋਇਆ ਬਾਈ ਸੂਈ ਨੂੰ। ਤੇ ਬੱਚਾ ਵੀ ਕੀ ਆ ਗਿਆ ਇਹਦੇ ਮਗਰ?
ਬੱਚਾ ਬੱਸੀ ਆ ਵੀਰੇ।
ਬੱਸੀ ਬੜੀ ਚੰਗੀ ਆ ਗਈ ਨਾ।
ਹਾਂਜੀ, ਬੱਸੀ ਬਹੁਤ ਚੰਗੀ ਆ ਵੀਰੇ।
ਬਹੁਤ ਟੌਪ ਬਰੀਡ ਦੇ ਬੱਚੇ ਨੂੰ ਜਨਮ ਦਿੱਤਾ ਕਰਮ ਵਾਲੇ ਨੇ, ਬੱਚਾ ਆ ਗਿਆ ਮਗਰ ਬੱਸੀ। ਕਿੰਨਾ ਕੁ ਬੋਲਾ ਬਾਈ ਫਿਰ ਕੱਢਿਆ?
ਬੋਲਾ ਬਈ ਐ ਮੰਨ ਲਓ ਹਲੇ ਮੰਨ ਲਓ ਇਹਨੂੰ ਬੱਚੇ ਨੂੰ ਟਕਾਇਆ ਤੇ ਮੰਨ ਲਓ 3 ਕਿਲੋ ਕੱਢਿਆ ਸੀ ਵੀ ਥੋੜੀ ਰੈਲੀ ਜੀ ਬਹਿ ਜੂਗੀ।
ਠੀਕ ਹੈ ਵੀਰੇ। ਤੇ ਕਿੰਨਾ ਕੁ ਦੁੱਧ ਇਹਦਾ ਕੱਢਿਆ ਪਿਛਲੇ ਸੂਏ?
ਮਾਲਕ ਦੇ ਦੱਸਣ ਦੇ ਮੁਤਾਬਕ ਭਲੂਣ ਨੇ 28 ਕਿਲੋ ਦੁੱਧ ਦਿੱਤਾ ਵੀਰੇ।
ਠੀਕ ਹੈ ਵੀਰੇ।
ਹੁਣ ਦੂਜਾ ਸੂਆ ਇੱਕ ਤਾਂ ਰੁੱਤ ਸਹੀ ਆ ਗਈ, ਦੁੱਧ ਦੇ ਦੂ ਘੱਟੋ ਘੱਟ 30 ਤੋਂ ਬਾਹਰ ਹੀ ਦੇ ਦੇਣਾ ਬਈ, ਕਿਉਂ ਵਜਨ ਵਜਨ ਤੇ ਹਾਈਟ ਤੇ ਥਣ ਲੇਵਾ ਚੰਗਾ।
ਠੀਕ ਹੈ ਵੀਰੇ। ਤੇ ਚੋਣ ਚਵਾ ਕਿਵੇਂ ਦਾ ਬਾਈ ਇਹਦਾ?
ਚੁਆ ਵੀਰੇ ਇੱਕ ਨੰਬਰ ਦਾ।
ਠੀਕ ਹੈ ਵੀਰੇ। ਤੇ ਬਾਕੀ ਧਾਰਾਂ ਮਾਰ ਕੇ ਦਿਖਾਉਂਗੇ ਵੀਡੀਓ?
ਹਾਂ ਹਾਂ ਜ਼ਰੂਰ ਬਾਈ, ਜ਼ਰੂਰ। ਤੋਰੀ ਮਾੜੀ
ਠੀਕ ਹੈ ਵੀਰੇ। ਥਣ ਲੇਵੇ ਦੀ ਬਾਈ ਸਾਫ ਸੁਥਰੀ, ਬਹੁਤ ਚੰਗਾ ਥਣ, ਕੱਲਾ ਕੱਲਾ ਥਣ ਲੱਗਿਆ ਵਾ। ਥਣਾਂ ਦੀ ਵਿੱਥੀ ਚੈੱਕ ਕਰ ਸਕਦੇ ਹੋ, ਬੜੀ ਚੰਗੀਆਂ ਨਾੜਾਂ ਨੂੜਾਂ ਹਵਾਨੇ ਤੇ ਬਹੁਤ ਚੰਗੀਆਂ ਆ ਗਈਆਂ। ਲੇਵਾ ਕਰਮ ਵਾਲੇ ਨੂੰ ਫੀਟਿੰਗ ਵਾਲਾ ਲੱਗਾ ਵਾ। ਤੋਰ ਦਿਓ ਬਾਈ ਮਾੜੀ ਖੋਲ ਕੇ।
ਖੋਲ।
ਬਾਕੀ ਕੱਦ ਕਾਠ ਬਹੁਤ ਚੰਗਾ ਆ ਗਿਆ ਬਾਈ, ਸੂਆ ਨਹੀਂ ਮੰਨਿਆ ਹਨਾ।
ਹਾਂ ਸੂਆ ਜ਼ਮੀਨ ਵੀਰੇ, ਖਾਣ ਪੀਣ ਨੂੰ ਤੂੰ ਦੇਖੋ ਕੁੱਖਾਂ ਕੱਖਾਂ ਚੱਕੀ ਫਿਰਦੀ ਹੈ।
ਸਹੀ ਗੱਲ ਆ, ਕੁੱਖਾਂ ਕੱਖਾਂ ਚੱਕੀਆਂ ਵੇ ਨਹੀਂ, ਜਦੋਂ ਪਸ਼ੂ ਸੂੰਦਾਗਾ ਘੱਟੋ ਘੱਟ 10 ਦਿਨ ਤਾਂ ਪਸ਼ੂ ਹੀ ਨਹੀਂ ਸੈੱਟ ਹੁੰਦਾ ਹਨਾ।
ਹਾਂ ਹਾਂ
ਇਹਨੂੰ ਕੋਈ ਕਰਮ ਵਾਲੇ ਨੂੰ ਫਰਕ ਹੀ ਨਹੀਂ, ਕਿਉਂਕਿ
ਹਾਂ, ਤੁਸੀਂ ਦੇਖੋ ਦੋਨੇ ਪਾਸੇ ਪਾਣੀ ਤਾਂ ਨਹੀਂ ਪੂਰਾ ਐਨ ਰੱਜ ਕੇ ਪੀਤਾ ਬਾਈ।
ਸਹੀ ਗੱਲ ਆ ਬਾਈ। ਲੇਵੇ ਦੀ ਜਿਹੜੀ ਫੀਟਿੰਗ ਆ ਬਹੁਤ ਕਮਾਲ ਆ ਗਈ, ਥਣਾਂ ਦਾ ਜਿਹੜਾ ਗੈਪ ਆ ਬਹੁਤ ਚੰਗਾ ਆ ਗਿਆ, ਪੂਰੀ ਵਿੱਥੀ ਦਾ ਜਿਹੜਾ ਥਣ ਲੱਗਿਆ ਵਾ ਬਾਈ। ਰੁਕ ਬਾਈ ਮਾੜੀ ਜਿਹੀ, ਆਪਾਂ ਥਣ ਇਧਰੋਂ ਵੀ ਚੈੱਕ ਕਰਵਾ ਦਈਏ। ਚਾਰ ਚੁਫੇਰੇ ਲੇਵੇ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਬਾਈ ਲੇਵਾ ਕਰਮ ਵਾਲੇ ਨੂੰ ਲੱਗਾ, ਪੰਡ ਵਾਲਾ ਹਵਾਨਾ ਕਹਿ ਸਕਦੇ ਆਂਗੇ। ਰੋਕ ਲਾ ਮਾੜੀ ਜਿਹੀ ਇੱਥੇ ਬਾਈ। ਲੈ ਬਾਈ ਥਣਾਂ ਦਾ ਗੈਪ ਵੀ ਚੈੱਕ ਕਰ ਸਕਦੇ ਹੋ, ਬਹੁਤ ਚੰਗਾ, ਨਾੜਾਂ ਨੂੜਾਂ ਨਾ ਲੇਵੇ ਤੇ ਫੁੱਲ ਚੰਗੀਆਂ। ਬਾਈ ਜੀ ਇਹਦਾ ਫਿਰ ਮੁੱਲ ਕੀ ਰਹੂਗਾ ਲੈਣ ਦੇਣ?
ਮੁੱਲ ਬਾਈ ਕੋਸ਼ਿਸ਼ ਕਰੀ ਚਾਹੀਏ ਨਾ ਬਸ ਜਮਾ ਦੇਣ ਲੈਣੀ 95,000 ਆ।
ਦੇਣ ਲੈਣੀ?
ਹਾਂ ਜਮਾ ਮੰਨ ਲਾ ਆਪਣਾ ਐ ਨਹੀਂ ਵੀ ਬਾਈ ਆਪਾਂ ਮੁੱਲ ਦੁੱਗਣਾ ਕਰਕੇ ਬਾਅਦ ਚ ਘਟਾਓ ਵਧਾਉਣ ਦੇ ਚੱਕਰਾਂ 'ਚ ਨਹੀਂ, ਬਾਅਦ ਚੋਂ ਮਾਣ ਤਾਂ ਨਹੀਂ ਹੋਣਾ ਵੀਰੇ।
ਠੀਕ ਆ। ਠੀਕ ਹੈ ਬਾਈ।
ਸੂਈ ਸਵਾਈ ਆ ਬਾਈ, ਬੱਚਾ ਇਹਦੇ ਕਰਮ ਵਾਲੀ ਦੇ ਮਗਰ ਵੱਛੀ ਆ ਗਈ। ਐ ਮੰਨ ਲਓ ਵੀ ਤੁਹਾਨੂੰ ਅੱਜ ਦੋ ਚੀਜ਼ਾਂ ਮਿਲ ਜਾਣਗੀਆਂ ਕਿ ਨਹੀਂ ਬਾਈ?
ਹਾਂਜੀ ਬਾਈ, ਹਾਂਜੀ।
ਬੱਚਾ ਕਿਉਂਕਿ ਇਹ ਵੀ ਤਿਆਰ ਕਰਨ ਵਾਲਾ ਗਾ।
ਬਸ ਇਹ ਨਾਲ ਹੀ ਤਿਆਰ ਹੋ ਜਾਣੀ ਆ ਵੀਰੇ।
ਸਹੀ ਗੱਲ ਆ ਬਾਈ। ਬਾਕੀ ਲੇਵਾ ਜਿਹੜਾ ਟਾਇਟ ਲੇਵਾ ਆ ਗਿਆ, ਬਹੁਤ ਸੋਹਣਾ ਫੀਡਿੰਗ ਵਾਲਾ ਅਡਰ ਕਹਿ ਸਕਦੇ ਆ, ਕਿਉਂਕਿ ਇਹ ਲੇਵਾ ਟੁੱਟਮਾ ਨਹੀਂ ਹੈਗਾ।
ਬੰਦ। ਹਾਂਜੀ ਹਾਂ ਵੀਰੇ।
ਸਹੀ ਗੱਲ ਆ ਬਾਈ, ਚਾਹੇ 10 ਸੂਏ ਸੂਪੇ, ਚਾਹੇ 5 ਸੂਪੇ, ਇਹ ਕਰਮ ਵਾਲੀ ਦੇ ਲੇਵੇ ਨੇ।
ਬਾਕੀ ਹੁਣ ਮੌਸਮ ਆ ਗਿਆ ਬਾਈ, ਮੌਸਮ ਦੇ ਹਿਸਾਬ ਨਾਲ ਦੁੱਧ ਵੀ ਚੰਗਾ ਕੱਢਣਾ ਨਾ ਵੈੜਾਂ।
ਸਹੀ ਗੱਲ ਆ ਬਾਈ, ਕਿਉਂਕਿ HF ਨੂੰ ਥੋੜਾ ਜਿਹਾ ਜ਼ਿਆਦਾ ਠੰਡ ਵਾਲਾ ਮੌਸਮ ਚੰਗਾ ਰਹਿੰਦਾ ਹੈਗਾ।
ਹਾਂ ਹਾਂ ਹਾਂ
ਠੰਡ ਦਾ ਹੁਣ ਮੌਸਮ ਆ ਜਾਣਾ। ਬਾਕੀ ਇਧਰੋਂ ਵੀ ਆਪਾਂ ਚੈੱਕ ਕਰਵਾਉਣਾ, ਥਣ ਥੁਣ ਵੀ ਬੜਾ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ ਬਾਈ। ਮੈਨੂੰ ਲੱਗਦਾ ਹੂ ਡੂੜ ਕੇ ਥਣਾ ਮੂਹਰ ਨੂੰ ਲੈ।
ਆਰਾਮ ਨਾਲ ਵੀਰੇ, ਆਰਾਮ ਨਾਲ।
ਸਹੀ ਗੱਲ ਆ ਬਾਈ, ਤੇ ਮੁੱਲ ਵੀ ਬਾਈ ਨੇ ਤਾਂ ਖਿੱਚ ਕੇ ਰੱਖਿਆ, ਮੁੱਲ ਕਰਾਉਣ ਨੂੰ ਤਾਂ ਹੁਣ ਭਾਵੇਂ ਜਿੰਨਾ ਮਰਜ਼ੀ ਕਰੀ ਚਲੋ ਕਿ ਨਹੀਂ ਬਾਈ।
ਹਾਂ ਬਾਈ, ਇਹੋ ਜਿਹੀਆਂ ਵੈੜਾਂ ਦੇ ਲੋਕ 1.5-1.5 ਲੱਖ ਮੰਗਦੇ ਆ ਵੀਰੇ। ਐ ਲਈ ਆਪਾਂ ਵੀ ਜਾਇਜ਼ ਆਈ ਆ, ਜਾਇਜ਼ ਹੀ ਦੇ ਦਾਂਗੇ ਬਾਈ।
ਸਹੀ ਗੱਲ ਆ ਬਾਈ। ਠੀਕ ਆ, ਤੇ ਧਾਰਾਂ ਮਾਰੋਗੇ?
ਹਾਂ ਜ਼ਰੂਰ ਬਾਈ।
ਠੀਕ ਹੈ ਬਾਈ। ਠੰਡੀ ਠੰਡੀ ਬਹੁਤ ਆ ਹਨਾ ਬਾਈ?
ਹਾਂ ਵੀਰੇ।
ਸਹੀ ਗੱਲ ਆ। ਲੈ ਚੋਣ ਚਵਾ ਬਾਈ ਆਪਾਂ ਤੁਹਾਨੂੰ ਚੈੱਕ ਕਰਵਾਉਣਾ। ਚੋਣ ਚਵਾ ਦੇਖੋ, ਇੱਕ ਨੰਬਰ ਚੋਣ ਚਵਾ ਲੱਗਿਆ ਵਾ। ਹੱਥੀਂ ਚੋਲੇ ਭਾਵੇਂ ਚੋਲੇ ਮਸ਼ੀਨ ਤੇ, ਕਿ ਨਹੀਂ ਬਾਈ?
ਹਾਂਜੀ ਵੀਰੇ, ਬਾਕੀ ਐ ਚੋਣ ਨੂੰ ਪੋਲੀ ਪਾਲੀ ਐਨ ਇੱਕ ਨੰਬਰ।
ਸਹੀ ਗੱਲ ਹੈ। ਕਿਆ ਬਾਤ ਆ ਬਾਈ। ਬਾਕੀ ਬਾਈ ਬੋਲੇ ਹੀ ਮਾਰਦੀ ਆ ਨਿਰਾ ਹਜੇ ਗਾੜਾ।
ਹਾਂ ਹਾਂ ਬਾਈ। ਹਾਂ,
ਕਿਆ ਬਾਤ ਆ, ਲੈ ਬਾਈ। ਪੋਲੀ ਹੋ ਗਈ ਚਵਾਈ ਹਨਾ।
ਜਮਾ ਇੱਕ ਨੰਬਰ ਬਾਈ।
ਕਿਆ ਬਾਤ ਆ, ਬਹੁਤ ਚੰਗਾ ਕਰਮ ਵਾਲੇ ਨੂੰ ਚੋਣ ਚਵਾ ਲੱਗਿਆ ਵਾ, ਮੋਟੀ ਮੋਟੀ ਚਵਾਈ ਆ।
ਆ ਦੇਖੋ ਬਈ, ਚੱਲੀ ਜਾਂਦਾ।
ਸਹੀ ਗੱਲ ਆ ਬਾਈ। ਓਕੇ ਆ ਬਾਈ। ਬਾਕੀ ਨਾੜਾਂ ਨੂੜਾਂ ਵੀ ਬਾਈ ਬਹੁਤ ਚੰਗੀਆਂ, ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ ਹੈਗਾ। 95,000 ਰੁਪਏ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਜੇ ਕਿਸੇ ਵੀ ਵੀਰ ਨੂੰ ਵੈੜ ਆਵੇ ਪਸੰਦ ਤਾਂ ਬਾਈ ਨਾਲ ਬਾਈ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।